ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਚਾਕ ਕਿਸ ਤਰ੍ਹਾਂ ਸਹੀ ਤਰੀਕੇ ਨਾਲ ਫੋਲਡ ਕਰ ਸਕਦੇ ਹਾਂ ਤੇ ਬਹੁਤ ਹੀ ਸੌਖਾ ਤਰੀਕਾ ਹੈ ਤੇ ਇੱਕ ਤੇ ਆਹ ਤਰੀਕਾ ਹੈ, ਇੱਦਾਂ ਆਪਾਂ ਨਹੀਂ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਉਲਟਾ ਕਰ ਲੈਣਾ, ਠੀਕ ਹੈ ਜੀ। ਤੇ ਜਿੰਨਾ ਵੀ ਤੁਸੀਂ ਘੇਰਾ ਫੋਲਡ ਕਰਨਾ, ਤੁਸੀਂ ਇੱਦਾਂ ਨਿਸ਼ਾਨੀ ਲਗਾ ਲੈਣੀ ਆ। ਆਹ ਦੇਖੋ, ਇੱਦਾਂ ਕਰਕੇ ਨਿਸ਼ਾਨੀ ਲਗਾ ਲਈ ਹੈ ਮੈਂ, ਘੇਰਾ ਮਤਲਬ ਨਾਪ ਕੇ। ਤੇ ਇਹਦੇ ਉੱਪਰ ਆਪਾਂ ਕੱਚੀ ਸੀਨ ਲਗਾਵਾਂਗੇ, ਮਸ਼ੀਨ ਦਾ ਮੋਟਾ ਵੱਖਾ ਕਰ ਲਾਂਗੇ, ਠੀਕ ਹੈ ਜੀ। ਇੱਦਾਂ ਆਪਾਂ ਸੀਨ ਲਗਾ ਲੈਣੀ ਹੈ। ਇਹ ਬਹੁਤ ਹੀ ਸਹੀ ਹੈ ਤੇ ਸੌਖਾ ਤਰੀਕਾ ਹੈ। ਜਿਸ ਨੂੰ ਮਤਲਬ ਚਾਕ ਫੋਲਡ ਕਰਨੇ, ਘੇਰਾ ਫੋਲਡ ਕਰਨ ਦੇ ਪ੍ਰੋਬਲਮ ਆਉਂਦੀ ਹੈ, ਤੁਸੀਂ ਇਸ ਤਰ੍ਹਾਂ ਸਹੀ ਤਰੀਕੇ ਨਾਲ ਫੋਲਡ ਕਰ ਸਕਦੇ ਹੋ। ਇਸ ਤਰ੍ਹਾਂ ਤੁਹਾਡਾ ਮਤਲਬ ਵੱਧ ਘੱਟ ਨਹੀਂ ਹੋਏਗਾ ਤੇ ਵਲ ਨਹੀਂ ਪਏਗਾ ਕੋਈ ਵੀ ਤੁਹਾਡੇ ਚਾਕਾਂ 'ਤੇ। ਤੇ ਇਹ ਲਾਈਨਿੰਗ ਵਾਲਾ ਕੱਪੜਾ ਹੈ ਤੇ ਲਾਈਨਿੰਗ ਵਾਲਾ ਸੂਟ ਸਟਿਚ ਕੀਤਾ ਮੈਂ। ਤੇ ਤੁਸੀਂ ਪਹਿਲਾਂ ਲਾਈਨਿੰਗ ਵਾਲੇ ਹਮੇਸ਼ਾ ਜਦੋਂ ਵੀ ਤੁਸੀਂ ਕਰਨਾ ਤੇ ਉਹਨੂੰ ਤੁਸੀਂ ਕੱਚਾ ਕਰ ਲੈਣਾ, ਲਾਈਨਿੰਗ ਅਟੈਚ ਕਰ ਲੈਣੀ ਹੈ। ਸੀਨ ਲਗਾਉਣ ਤੋਂ ਬਾਅਦ ਤੁਸੀਂ ਇਹਨੂੰ ਆਹ ਦੇਖੋ ਇੱਦਾਂ ਇਹਨੂੰ ਅਲੱਗ-ਅਲੱਗ ਕਰ ਲੈਣਾ, ਠੀਕ ਹੈ ਜੀ। ਸੈੱਟ ਕਰ ਲੈਣਾ। ਸੈੱਟ ਕਰਨ ਤੋਂ ਬਾਅਦ ਆਪਾਂ ਇੱਕ ਸਾਈਡ 'ਤੇ ਸੀਨ ਲਗਾਵਾਂਗੇ ਇੱਦਾਂ ਫੋਲਡ ਕਰਕੇ। ਇੱਦਾਂ ਹੀ ਆਪਾਂ ਦੋਨੋਂ ਸਾਈਡਾਂ 'ਤੇ ਸੀਨ ਲਗਾ ਲੈਣੀ ਹੈ ਤੇ ਇਹ ਬਹੁਤ ਹੀ ਵਧੀਆ ਤੇ ਆਸਾਨ ਤਰੀਕਾ ਹੈ। ਤੇ ਪਲੀਜ਼ ਵੀਡੀਓ ਮੇਰੇ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਆਪਣੇ ਫਰੈਂਡ ਨਾਲ ਸ਼ੇਅਰ ਜ਼ਰੂਰ ਕਰਿਓ ਜੇ ਤੁਹਾਨੂੰ ਵਧੀਆ ਲੱਗਾ ਤਰੀਕਾ। ਠੀਕ ਹੈ ਜੀ। ਇੱਦਾਂ ਆਪਾਂ ਸੀਨ ਲਗਾ ਲੈਣੀ ਆ, ਮੋਟਾ ਵੱਖਾ ਕਰਕੇ ਮੋਟੀ ਸੀਨ ਲਗਾਉਣੀ, ਕੱਚੀ ਸੀਨ, ਠੀਕ ਹੈ ਜੀ। ਬਾਅਦ 'ਚ ਆਪਾਂ ਇਹਨੂੰ ਉਧੇੜ ਕੇ ਤਰਪਾਈ ਕਰ ਲਾਂਗੇ। ਇੱਦਾਂ ਹੀ ਆਪਾਂ ਦੋਨਾਂ ਸਾਈਡਾਂ 'ਤੇ ਸੀਨ ਲਗਾ ਲੈਣੀ ਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਬਹੁਤ ਹੀ ਸਫਾਈ 'ਚ ਫੋਲਡ ਹੁੰਦੀ ਆ ਮਤਲਬ ਤਰੀਜਾਂ। ਤੇ ਮੈਂ ਆਹ ਦੇਖੋ ਠੋਕਾ ਵੀ ਲਗਾ ਲਿਆ ਪਹਿਲੇ। ਠੋਕਾ ਜ਼ਰੂਰ ਤੁਸੀਂ ਲਗਾ ਲੈਣਾ, ਕਿਉਂਕਿ ਠੋਕਾ ਨਾ ਲਗਾਉਣ ਨਾਲ ਤੁਹਾਡੀ ਆਹ ਉਧੇੜ ਸਕਦੀ ਆ, ਫਟ ਸਕਦੇ ਆ ਸਾਡੇ ਤਾਂ ਚਾਕ, ਤੇ ਤੁਸੀਂ ਠੋਕਾ ਜ਼ਰੂਰ ਲਗਾਉਣਾ। ਤੇ ਠੋਕੇ ਵਾਲੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਜੇ ਤੁਹਾਨੂੰ ਇਹ ਠੋਕੇ ਵਾਲੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਪਲੀਜ਼ ਇੱਕ ਕਮੈਂਟ ਜ਼ਰੂਰ ਕਰਿਓ। ਤੇ ਆਹ ਦੇਖੋ, ਦੋਨਾਂ ਸਾਈਡਾਂ ਤੇ ਮੈਂ ਸੀਨ ਲਗਾਤੀ ਆ। ਠੀਕ ਹੈ ਜੀ। ਸੀਨ ਲਗਾਉਣ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜੀ ਵਿੱਚ ਵਾਲੀ ਸੀਨ ਹੈ, ਜਿਹੜਾ ਕੱਚੀ ਸੀਨ ਲਗਾਈ ਸੀ, ਅਟੈਚ ਕੀਤਾ ਸੀ ਆਪਾਂ ਚਾਕਾਂ ਨੂੰ ਦੋਨਾਂ ਸਾਈਡਾਂ ਤੋਂ, ਇਹਨੂੰ ਬੰਦ ਕਰ ਦਿੱਤਾ। ਉਹ ਤੋਂ ਬਾਅਦ ਆ ਦੇਖੋ, ਇਹਨੂੰ ਆਪਾਂ ਖੋਲ੍ਹ ਦੇਣਾ, ਠੀਕ ਹੈ ਜੀ। ਆਹ ਮੇਰੀ ਉਧੇੜਨ ਵਾਲੀ ਸੂਈ ਹੈ, ਇਹਨਾਂ ਬਹੁਤ ਹੀ ਆਸਾਨ ਕੰਮ ਹੁੰਦਾ ਤੇ ਮੇਰੇ ਬਹੁਤ ਹੀ ਕੰਮ ਆਉਂਦੀ ਹੈ ਤੇ ਇਹਨੂੰ ਮੈਂ ਹਮੇਸ਼ਾ ਆਪਣੇ ਕੋਲ ਹੀ ਰੱਖਦੀ ਹਾਂ। ਇੱਦਾਂ ਕਰਕੇ ਆਪਾਂ ਉਧੇੜ ਲੈਣਾ ਤੇ ਉਧੇੜਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਇਹਦੇ ਤਰੀਜਾਂ ਫੋਲਡ ਹੋਈਆਂ ਤੇ ਬਹੁਤ ਹੀ ਆਸਾਨ ਤਰੀਕੇ ਨਾਲ, ਮਤਲਬ ਕੋਈ ਵਲ ਨਹੀਂ ਪਿਆ, ਕੋਈ ਕੁਛ ਨਹੀਂ। ਤੇ ਜਿਸ ਨੂੰ ਵਧੀਆ ਲੱਗਿਆ ਤੇ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ 'ਚ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਇਹ ਵੀਡੀਓ। ਉਹਦੇ ਬਾਅਦ ਆਪਾਂ ਧਾਗੇ ਸਾਫ਼ ਕਰ ਲੈਣਾ, ਇਹਨੂੰ ਚੰਗੀ ਤਰ੍ਹਾਂ ਧਾਗੇ ਲਾਹ ਦੇਣੇ ਆ। ਤੇ ਆਹ ਦੇਖ ਸਕਦੇ ਹੋ ਤੁਸੀਂ।
ਬਹੁਤ ਹੀ ਵਧੀਆ ਚਾਕ ਫੋਲਡ ਹੋਏ ਆ ਤੇ ਬਹੁਤ ਹੀ ਜਲਦੀ ਹੋਏ ਆ ਫੋਲਡ। ਤੇ ਇਹ ਬਹੁਤ ਹੀ ਆਸਾਨ ਤਰੀਕਾ ਹੈ ਤੇ ਸਹੀ ਤਰੀਕਾ ਹੈ। ਠੀਕ ਹੈ ਜੀ। ਆਹ ਦੇਖ ਸਕਦੇ ਹੋ ਕਿੰਨੇ ਪਿਆਰੇ ਉਹ ਬਰਾਬਰ, ਇੱਕਦਮ ਬਰਾਬਰ ਹੋਏ ਆ, ਕੋਈ ਵੱਧ ਘੱਟ ਨਹੀਂ ਹੋਇਆ ਹੈਗਾ ਕੱਪੜਾ। ਠੀਕ ਹੈ ਜੀ, ਤੇ thank you for watching. ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਤੇ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।